ਕੌਡੀ, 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 ਕੌਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਸਵਾਗਤ ਹੈ ਸਾਡੇ YouTube channel ਤੇ। ਤੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਪਾਲੇ ਜਲਾਲਪੁਰੀਏ ਨੇ ਆਪਣੇ ਪੇਜ ਤੇ ਪਾ ਕੇ ਦੱਸਿਆ ਹੈ ਕਿ ਹੁਣ ਤੋਂ ਸਰਹਾਲਾ ਰਣੂਆ ਦੀ ਟੀਮ ਨਾਰਥ ਇੰਡੀਆ ਫੈਡਰੇਸ਼ਨ ਦਾ ਹਿੱਸਾ ਨਹੀਂ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕਿ ਪਾਲੇ ਨੇ ਕੀ ਲਿਖਿਆ ਆਪਣੇ ਪੇਜ ਤੇ ਜੀ, ਸੁਣੋ ਫਿਰ। ਸਤਿ ਸ਼੍ਰੀ ਅਕਾਲ ਜੀ, ਸਾਰੇ ਕਬੱਡੀ ਪ੍ਰੇਮੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਕੁਝ ਕਾਰਨਾਂ ਕਰਕੇ ਅੱਜ ਤੋਂ ਬਾਅਦ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਾਣੂਆਂ ਨਾਰਥ ਇੰਡੀਆ ਫੈਡਰੇਸ਼ਨ ਦਾ ਹਿੱਸਾ ਨਹੀਂ ਹੋਵੇਗੀ। ਵੱਲੋਂ ਸੇਵਾ ਸਿੰਘ ਰਾਣਾ, ਗੋਪਾ ਬੈਂਸ, ਪਾਲਾ ਜਲਾਲਪੁਰੀਆ, ਦੁੱਲਾ ਬੱਗਾ ਪਿੰਡ ਅਤੇ ਸਮੂਹ ਕਲੱਬ ਮੈਂਬਰ ਅਤੇ ਖਿਡਾਰੀ ਧੰਨਵਾਦ ਜੀ। ਤੁਸੀਂ ਦੇਖ ਸਕਦੇ ਕਿ ਪਾਲੇ ਜਲਾਲਪੁਰੀ ਨੇ ਆਪਣੇ ਅਫੀਸ਼ੀਅਲ ਪੇਜ ਤੇ ਪਾ ਕੇ ਦੱਸ ਦਿੱਤਾ ਕਿ ਸਰਹਾਲਾ ਰਣੂਆ ਅੱਜ ਤੋਂ ਬਾਅਦ ਨਾਰਥ ਇੰਡੀਆ ਵਿੱਚ ਨਹੀਂ ਖੇਡੇਗੀ। ਤੇ ਬਾਕੀ ਤੁਹਾਨੂੰ ਅਸੀਂ ਅੱਗੇ ਦਿਖਾਉਂਦੇ ਹਾਂ ਕਿ ਕਮੈਂਟਾਂ ਵਿੱਚ ਕੀ ਰਿਪਲਾਈ ਆਇਆ ਹੈ ਪਾਲੇ ਜਲਾਲਪੁਰੀ ਦੇ ਇਸ ਚੀਜ਼ ਦਾ। ਗੁੱਡ, ਗੁੱਡ, ਵਧੀਆ ਫੈਸਲਾ, good, good decision, good, good. ਇਹ ਫੈਸਲਾ ਸੰਦੀਪ ਨੰਗਲ ਅੰਬੀਆਂ ਦੇ ਕਾਤਲ ਵੇਲੇ ਲੈਣਾ ਬਣਦਾ ਸੀ। ਚਲੋ ਦੇਰ ਆਏ ਦਰੁਸਤ ਆਏ। ਅੱਗੇ ਆਪਾਂ ਰਿਪਲਾਈ ਵੀ ਪੜ੍ਹ ਲੈਂਦੇ ਹਾਂ ਜੀ ਬੰਦੇ ਦਾ। ਹਾਂਜੀ, ਸਹੀ ਗੱਲ ਹੈ ਜੀ, ਕਮੈਂਟ ਕਰਨੇ ਬਹੁਤ ਸੌਖੇ ਨੇ ਬਾਈ। ਪਾਲਾ ਜਲਾਲਪੁਰੀਆ ਸਟੈਂਡ ਵਾਲਾ ਬੰਦਾ, ਪਾਲਾ ਦੁੱਲਾ ਬੈਸਟ ਨੇ ਜੀ। ਗੁੱਡ, ਗੁੱਡ ਡਿਸੀਜਨ ਜੀ, ਗੁੱਡ। ਦੇਖ ਸਕਦੇ ਕਿੰਨਾ ਪੋਜ਼ਿਟਿਵ ਰਿਪਲਾਈ ਆਇਆ, ਦੇਖ ਸਕਦੇ ਤੁਸੀਂ। ਆ ਕਰੀਆ ਕੰਮ ਦੀ ਗੱਲ ਜੱਟਾ, MLK ਵਿੱਚ ਆ ਜਾਓ ਬਾਈ, ਲੋਕ ਬਹੁਤ ਪਿਆਰ ਕਰਦੇ ਨੇ ਤੁਹਾਨੂੰ। Major league best, great decision. ਬਾਕੀ ਤੁਸੀਂ ਦੇਖ ਸਕਦੇ ਕਿ ਲੋਕੀ ਕਿੱਦਾਂ ਕਮੈਂਟ ਕਰ ਰਹੇ, ਉਸਤਾਦ ਜੀ ਕਦੋਂ ਪਲੇ ਕਰਨ ਜਾ ਰਹੇ ਹੋ ਤੁਸੀਂ, ਬਹੁਤ ਟਾਈਮ ਤੋਂ ਵੇਟ ਕਰਦੇ ਹਾਂ ਸਪੇਨ ਤੋਂ। ਹਾਂਜੀ ਵੀਰੇ ਰਵਿੰਦਰ ਗਰੇਵਾਲ ਜੀ, ਅਜੇ ਪਾਲੇ ਦਾ ਲੱਕ ਦਾ ਕੰਮ ਸਹੀ ਨਹੀਂਗਾ ਜੀ, ਹਜੇ ਤੇ ਥੋੜ੍ਹਾ ਟਰੀਟਮੈਂਟ ਕਰਾਉਣ ਲਈ ਆਏ ਆ ਪਾਲਾ ਭਾਜੀ, ਤੇ ਜਦੋਂ ਠੀਕ ਹੋ ਗਏ ਤਾਂ ਹੋਪ ਸੋ ਜਲਦੀ ਗਰਾਊਂਡਾਂ ਵਿੱਚ ਪਹੁੰਚਣਗੇ ਜੀ। ਕਾਫੀ ਲੇਟ ਸੀਜ਼ਨ ਆ, ਪਰ ਚਲੋ ਇੰਜੋਏ ਕਰੋ ਕਬੱਡੀ ਨੂੰ, ਬਹੁਤ ਟਾਈਮ ਦੀ ਵੇਟ ਹੈ ਟੱਕਰ ਦੇਖਣ ਨੂੰ। ਗੁੱਡ, ਗੁੱਡ ਜੌਬ ਬਾਈ ਜੀ। ਦੇਖ ਸਕਦੇ ਕਿੰਨਾ ਪੋਜ਼ਿਟਿਵ ਰਿਪਲਾਈ ਮਿਲਿਆ ਤੇ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਤੇ ਬਾਕੀ ਜੇ ਅੱਗੇ ਕੋਈ ਅਪਡੇਟ ਆਉਂਦੀ ਹੈ ਕਿ ਕਿਸ ਵਿੱਚ ਸਰਹਾਲਾ ਰਣੂਆ ਖੇਡੇਗੀ, ਪਾਲਾ ਦੁੱਲਾ ਕਿਸ ਵਿੱਚ ਖੇਡੇਗਾ, ਤੇ ਆਪਾਂ ਤੁਹਾਨੂੰ ਪੇਜ ਤੇ ਅਪਡੇਟ ਦਿੰਦੇ ਰਵਾਂਗੇ ਜੀ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।